Punjab ਸਰਕਾਰ ਵੱਲੋਂ ਜਿਸ ਤਰ੍ਹਾਂ Punjab ਦੇ ਹੜ੍ਹ ਆਈ ਹੈ, ਉਹਦੇ ਨਾਲ ਕਿਸਾਨਾਂ ਦਾ ਭਾਰੀ ਨੁਕਸਾਨ ਹੋਇਆ। ਖਾਸ ਤੌਰ ਤੇ ਅੰਮ੍ਰਿਤਸਰ, ਗੁਰਦਾਸਪੁਰ, ਕਪੂਰਥਲਾ, ਮੋਗਾ, ਇੱਥੇ ਪਟਿਆਲਾ ਜ਼ਿਲ੍ਹੇ ਦੇ ਵਿੱਚ ਵੀ ਘੱਗਰ ਨੇ ਮਾਰ ਕੀਤੀ ਹੈ, ਕਿਸਾਨਾਂ ਦੀ ਫਸਲਾਂ ਪ੍ਰਭਾਵਿਤ ਹੋਈਆਂ। ਉਸ ਨੂੰ ਦੇਖਦੇ ਹੋਏ Punjab ਸਰਕਾਰ ਵੱਲੋਂ, Punjab ਦੇ ਮੁੱਖ ਮੰਤਰੀ bhagwant mann ਵੱਲੋਂ ਕੱਲ ਕੈਬਨਿਟ ਕੀ ਮੀਟਿੰਗ ਕੀਤੀ ਗਈ। cabinet meeting 'ਚ ਫੈਸਲਾ ਕੀਤਾ ਗਿਆ ਕਿ ਜਿਹੜੇ ਕਿਸਾਨ ਹੈ, ਜਿਨ੍ਹਾਂ ਦਾ ਨੁਕਸਾਨ ਹੋਇਆ, ਉਹਨਾਂ ਨੂੰ ਕਣਕ ਦਾ ਬੀਜ ਮੁਫਤ ਦਿੱਤਾ ਜਾਵੇਗਾ। ਉਸ ਦੀ ਕਿਸਾਨਾਂ ਨੇ ਸ਼ਲਾਘਾ ਵੀ ਕੀਤੀ ਹੈ ਅਤੇ ਕਿਸਾਨ ਇਹ ਵੀ ਕਹਿ ਰਹੇ ਵੀ ਇਸ ਦੇ ਨਾਲ ਜਿਹੜੀ ਡੀਏਪੀ ਹੈ ਉਹ ਸਮੇਂ ਤੇ ਮਿਲਣੀ ਚਾਹੀਦੀ ਹੈ ਔਰ ਕਈ ਤਰ੍ਹਾਂ ਦੀ ਸਮੱਸਿਆ ਨਾਲ ਜੂਝ ਰਹੇ ਜਿਹੜੇ ਕਿਸਾਨ ਜਿੱਥੇ ਹੜ੍ਹ ਆਏ ਤੇ ਉਹਨਾਂ ਦਾ ਜਾਨੀ ਮਾਲੀ ਨੁਕਸਾਨ ਵੀ ਹੋਇਆ, ਉਹਨਾਂ ਕੀ ਮਦਦ ਵੀ ਸਰਕਾਰ ਨੂੰ ਕਰਨੀ ਚਾਹੀਦੀ ਹੈ ਔਰ ਸੰਸਥਾਵਾਂ ਵੀ ਇਸਦੇ ਮਦਦ ਦੇ ਲਈ ਅੱਗੇ ਆਈਆਂ। Punjab ਦੇ ਵਿੱਚ ਸਰਕਾਰ ਨੇ ਜਿਹੜਾ ਕਣਕ ਦਾ ਬੀਜ ਦੇਣ ਦਾ ਫੈਸਲਾ ਕੀਤਾ ਹੈ, ਕਿਸਾਨ ਉਸ ਦੇ ਨਾਲ ਸੰਤੁਸ਼ਟ ਨਜ਼ਰ ਆ ਰਹੇ ਹੈ।
ਵਧੀਆ ਫੈਸਲਾ ਜੀ, ਕਿਸਾਨਾਂ ਨੂੰ ਮੁਫਤ ਬੀਜ ਮਿਲੂਗਾ। ਹੋਰ ਵੀ ਸੰਸ- ਸਰਕਾਰ ਵੀ ਕਰ ਰਹੀ ਹੈ ਤੇ ਹੋਰ ਵੀ ਸੰਸਥਾਵਾਂ ਆਪਣੇ ਪੱਧਰ ਤੇ ਕਰ ਰਹੀਆਂ ਨੇ, ਪਰ ਇੱਥੇ ਦੋ ਪੁਆਇੰਟ ਹੋਰ ਬਣਨਗੇ ਜੀ। ਬੀਜ ਤਾਂ ਮਿਲ ਜੂਗਾ, ਸਭ ਤੋਂ ਵੱਡੀ ਸਮੱਸਿਆ ਕਿਸਾਨਾਂ ਨੂੰ ਇਸ ਟਾਈਮ ਡੀਏਪੀ ਦੀ ਵੀ ਆ ਰਹੀ ਆ। ਸਰਕਾਰ ਨੂੰ ਉਹਦੇ ਤੇ ਵੀ ਕੁਝ ਬੋਲਣਾ ਚਾਹੀਦਾ ਸੀ। ਇਹ ਇਹ ਚੀਜ਼ ਨਹੀਂ ਸਮਝ ਆ ਰਹੀ ਕਿ ਡੀਏਪੀ ਦੀ ਹਰ ਵਾਰ ਇਹ ਸ਼ਾਰਟੇਜ ਕਿਉਂ ਪੈ ਜਾਂਦੀ ਆ। ਤੇ ਮੈਂ ਸਮਾਣੇ ਤੋਂ ਬੋਲ ਰਿਹਾ ਇਸ ਟਾਈਮ। ਸਮਾਣੇ ਤੋਂ ਸਾਡੇ ਐਮਐਲਏ ਨੇ ਚੇਤਨ ਸਿੰਘ ਜੀ, ਜਾਂ ਸਾਡੇ ਉਹ ਮੰਤਰੀ ਵੀ ਰਹੇ ਨੇ। ਸ- ਸਮਝ ਤੋਂ ਬਾਹਰ ਹੋਈ ਪਈ ਆ ਗੱਲ। ਸਮਾਣੇ ਦੇ ਵਿੱਚ ਸੋਲਾਂ ਸੌ ਨੂੰ ਵਿਕ ਰਿਹਾ ਹੈਗਾ ਤੇ ਜਿੰਨਾ ਏਰੀਆ ਦੇ ਵਿੱਚ ਇਹ ਵੀ ਸਰਕਾਰ ਨੂੰ ਦੇਖਣਾ ਪਊਗਾ ਕਿ ਬੀਜ ਦੇ ਰਹੇ ਹੋ ਫ੍ਰੀ, ਬਹੁਤ ਵਧੀਆ ਗੱਲ ਆ, ਅਸੀਂ ਖੁੱਲੇ ਦਿਲ ਨਾਲ ਇਹਦਾ ਸਵਾਗਤ ਵੀ ਲੋਕਾਂ ਨੂੰ ਕਰਨਾ ਚਾਹੀਦਾ, ਬਹੁਤ ਵੱਡੀ ਵੀ ਗੱਲ ਆ। ਪਰ ਨਾਲ ਨਾਲ ਕਿਉਂਕਿ ਇਕੱਲੇ ਬੀਜ ਨੇ ਕਣਕ ਨਹੀਂ ਵੇਚ ਅ, ਬੀਜਣ ਬੀਜ ਦੇਣੀ, ਡੀਏਪੀ ਦੀ ਕਿੱਲਤ ਤੇ ਵੀ ਸਪੈਸ਼ਲ ਸਰਕਾਰ ਨੂੰ ਜਿਹੜਾ ਧਿਆਨ ਆ ਜਿਹੜਾ ਉਹ ਦੇਣਾ ਪਊਗਾ। ਸਰਕਾਰ ਨੂੰ ਬੀਜ ਦੇ ਨਾਲ ਨਾਲ ਡੀਏਪੀ ਦਾ ਵੀ ਐਲਾਨ ਆ ਜਿਹੜਾ ਉਹ ਕਰਨਾ ਚਾਹੀਦਾ ਸੀਗਾ।
ਠੀਕ ਹੈ ਜੀ, ਸਰਕਾਰ ਨੂੰ ਕ- ਕਦਮ ਪੱਟਣੇ ਚਾਹੀਦੇ ਨੇ ਇਹ ਜੇ ਜ਼ਰੂਰਤ ਪੈਂਦੀ ਆ, ਕੋਈ ਆਫਤ ਆਉਂਦੀ ਆ। ਪਰ ਵੀਰ ਦੇ ਕਹਿਣ ਦੇ ਮੁਤਾਬਕ ਖਾਦ ਬੱਟੇ ਦਾ ਵੀ ਨਾਲ ਦੀ ਨਾਲ ਹੋਰ ਜੋ ਵੀ ਹੋਰ ਸੰਸਥਾ ਨਾਲ ਮਦਦ ਕਰ ਰਹੀਆਂ ਨੇ, ਨੇ ਸਰਕਾਰ ਦੀ ਮਦਦ ਦੇ ਨਾਲ ਅਸੀਂ ਤਾਂ ਸ਼ਲਾਘਾਯੋਗ ਕਦਮ ਕਹਿੰਦੇ ਵੀ ਹੋਏ ਨੇ, ਚੰਗੇ ਨੇ। ਪਰ ਨਾਲ ਪਾਸੇ ਸਾਰੇ ਗੱਲਾਂ ਦਾ ਹੀ ਫੋਕਸ ਦਾ ਨਾਲ ਧਿਆਨ ਰੱਖਣਾ ਚਾਹੀਦਾ। ਜਿਹੜੀ ਮਿੱਟੀ ਆ ਉਹਦਾ ਵੀ ਉਹਨਾਂ ਨੂੰ ਮਦਦ ਹੋਣੀ ਚਾਹੀਦੀ ਹੈ, ਜਿਹੜੀ ਚੱਕਣ ਦਾ ਦਿੱਤਾ ਜਾ ਰਿਹਾ। ਉਹਦੇ ਵੀ ਵਿੱਚ ਕੱਲ ਦਿੱਤੇ ਦਿੱਤੀ ਜਾ ਰਹੀ ਸੀ ਵੀ ਉਹਨਾਂ ਨੂੰ ਨਿਸ਼ਚਿਤ ਕਰਿਆ ਸਮਾਂ, ਉਹ ਸਮੇਂ ਦੇ ਵਿੱਚ ਨਿਸ਼ਚਿਤ ਸਮੇਂ ਦੇ ਵਿੱਚ ਨਹੀਂ ਚੱਕੀ ਜਾ ਸਕਦੀ।
ਬੀਜ ਦੇਣ ਨਾਲ ਕਿੰਨਾ ਫਾਇਦਾ ਹੋ ਜਾਏਗਾ ਕਿਸਾਨ ਨੂੰ?
ਬੀਜ ਨਾਲ ਫਾਇਦਾ ਹੋਊ ਜੀ ਉਹਨਾਂ ਦੀ, ਉਹਨਾਂ ਦੀ ਕੁਛ ਰਾਹਤ ਆਊਗੀ। ਮੰਨ ਲਓ ਜੇ ਬੀਜ ਦੋ ਹਜ਼ਾਰ ਬਾਈ ਸੌ ਨੂੰ ਥੈਲੀ ਮਿਲਦੀ ਹੈ ਇੱਕ ਏਕੜ ਦੀ, ਤਾਂ ਸਰਕਾਰ ਦੇਊਗੀ, ਉਹਨਾਂ ਨੂੰ ਮਦਦ ਹੋਊਗੀ ਇਹਦੇ ਨਾਲ। ਪਰ ਡੀਏਪੀ ਦੀ ਖਾਦ ਦੇ ਮੁਤਾਬਕ ਨਾਲ ਵੀ ਜ਼ਰੂਰਤ ਹੈ ਇਸ ਚੀਜ਼ ਦੀ।
ਠੀਕ ਹੈ,
ਖਾਦਾਂ ਦੀ ਜਿਹੜੀ ਸ਼ਾਰਟੇਜ ਚੱਲਦੀ ਆ ਹਰ ਤਿੰਨ ਚਾਰ ਸਾਲ ਦੀ, ਉਹੀ ਘਸਮਾਨ ਪੈ ਰਿਹਾ ਹਰ ਸਾਲ ਵਿੱਚ, ਹੋਣੀ ਚਾਹੀਦੀ ਆ।
ਉਹ ਵੀ ਮਦਦ ਹੋਣੀ ਚਾਹੀਦੀ।
ਡੀਏਪੀ ਦਾ ਵੀ ਹੋਣਾ ਚਾਹੀਦਾ ਔਰ ਖਾਦ ਦਾ ਵੀ ਔਰ ਬੀਜ ਦਾ। ਠੀਕ ਆ, ਅੱਛਾ ਸੋਚਿਆ, ਬਾਕੀ ਜੇ ਅੱਗੇ ਭੁਗਤੂ ਤਾਂ ਸਹੀ ਮੰਨਿਆ ਜਾਊ ਨਾ ਜੀ।
ਠੀਕ।
ਨਹੀਂ, ਵਧੀਆ, ਚੰਗਾ ਜੀ, ਸ਼ਲਾਘਾਯੋਗ ਉਪਰਾਲਾ ਆ, ਚੰਗੀ ਗੱਲ ਆ। ਵੇਖੋ, ਉੱਥੇ ਹਰ ਪੀੜਤ ਪਰਿਵਾਰ ਜਿਹੜੇ ਆ ਉਹ ਲੋੜਵੰਦ ਆ, ਪਰ ਜ਼ਿਮੀਂਦਾਰਾਂ ਦੇ ਨਾਲ ਨਾਲ ਜਿਹੜੇ ਮਜ਼ਦੂਰ, ਜਿਹੜੇ ਹੋਰ ਵੀ ਸਾਡੇ ਸਾਥੀ ਆ ਜਾਂ ਹੋਰ ਵੀ ਜਿਹੜੇ ਲੋੜਵੰਦ ਪਰਿਵਾਰ ਆ, ਉਹਨਾਂ ਬਾਰੇ ਵੀ ਖਿਆਲ ਕਰਨਾ ਚਾਹੀਦਾ ਵਾ।
ਤੇ ਚੰਗਾ ਫੈਸਲਾ ਹੈ, ਸ਼ਲਾਘਾਯੋਗ ਕਦਮ ਆ ਜੀ।
ਕਿੰਨਾ ਕੁ ਫਾਇਦਾ ਹੋਊਗਾ?
ਵੇਖੋ ਜੀ, ਅੱਜ ਉਹਨੂੰ ਹਰ ਪੱਖੋਂ ਲੋੜ ਆ। ਉਹਨਾਂ ਦੇ ਘਰ ਰੁੱਬ ਗਏ, ਡੰਗਰ ਰੁੜ ਗਏ, ਟਰੈਕਟਰ ਰੁੜ ਗਏ। ਜਿਹੜੇ ਵੀ ਕੋਈ ਸੰਸਥਾ ਜਾਂ ਕੋਈ ਸਰਕਾਰ ਉਹਨਾਂ ਦੀ ਹੈਲਪ ਕਰ ਰਹੀ ਆ, ਉਹ ਚੰਗੀ ਗੱਲ ਆ ਤੇ ਅਜੇ ਲੋੜ ਬਹੁਤ ਆ। ਇਹ ਤੋਂ ਇਲਾਵਾ ਵੀ ਲੋੜ ਆ, ਅਗਾਂਹ ਬੱਚਿਆਂ ਦੇ ਫੀਸਾਂ ਨੇ, ਹੋਰ ਵੀ ਆ, ਉਹਦੇ ਵਾਸਤੇ ਵੀ ਉਸਾਰੂ ਪ੍ਰਬੰਧ ਜਿਹੜੇ ਸਰਕਾਰ ਨੂੰ ਕਰਨੇ ਚਾਹੀਦੇ ਆ ਜੀ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.